ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਟਰੈਕਟਰ ਮੇਲਾ YouTube channel ਤੇ ਖੇਤੀ ਖਬਰ Facebook page. ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਤੁਹਾਨੂੰ ਇੱਕ ਜ਼ਮੀਨ ਦਿਖਾਵਾਂਗੇ, ਇੱਕ ਟਰਾਲਾ ਦਿਖਾਵਾਂਗੇ। ਪਹਿਲਾਂ ਟਰਾਲੇ ਬਾਰੇ ਗੱਲ ਕਰਕੇ ਫਿਰ ਜ਼ਮੀਨ ਹੈ ਜਿਹੜੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਜ਼ਮੀਨ ਦਾ ਰੇਟ ਹੈ, ਇੱਕ ਲੱਖ ਅੱਸੀ ਹਜ਼ਾਰ ਰੁਪਏ ਸਿਰਫ, ਤੇ ਬਹੁਤ ਘੈਂਟ ਜ਼ਮੀਨ ਹੈ। ਸਾਰੀ ਗੱਲਬਾਤ ਕਰਾਂਗੇ। ਉਦੋਂ ਪਹਿਲਾਂ ਸਾਡਾ WhatsApp number note ਕਰ ਲਓ, ਜਿਹੜੇ ਵੀ ਵੀਰ ਸਾਥੋਂ ਐਡ ਕਰਵਾਉਣਾ ਚਾਹੁੰਦੇ ਨੇ। ਹਰ ਤਰ੍ਹਾਂ ਦੀ ਐਡ ਕਰਦੇ ਹਾਂ ਅਸੀਂ, ਜ਼ਮੀਨਾਂ ਦੀ ਐਡ, ਕੋਠੀ ਪਲਾਟਾਂ ਦੀ ਐਡ, ਟਰੈਕਟਰ, ਗੱਡੀਆਂ, ਟਰਾਲੀਆਂ, ਜੋ ਵੀ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣ ਲਈ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਾਨੂੰ ਸੱਤ ਅੱਠ ਫੋਟੋਆਂ, ਸੱਤ ਅੱਠ ਮਿੰਟਾਂ ਦੀ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਨਾਲ ਭੇਜ ਦਿਓ। ਉਸ ਤੋਂ ਬਾਅਦ ਤੁਹਾਡੀ ਐਡ ਸਾਡੇ ਪਲੇਟਫਾਰਮ ਤੇ ਲੱਗ ਜੂਗੀ। ਇਸ ਤੋਂ ਇਲਾਵਾ ਅਸੀਂ ਪ੍ਰਮੋਸ਼ਨਲ ਐਡ ਵੀ ਕਰਦੇ ਹਾਂ, ਉਹ ਵੀ ਤੁਸੀਂ ਕਰਵਾ ਸਕਦੇ ਹੋ ਜੀ। ਠੀਕ ਹੈ, ਹੁਣ ਆਪਾਂ ਕਰ ਲੈਂਦੇ ਹਾਂ ਵੀਡੀਓ ਸ਼ੁਰੂਆਤ, ਜ਼ਿਆਦਾ ਸਮਾਂ ਲੈਂਦੇ ਨਹੀਂ। ਬਾਕੀ ਜਿਹੜੇ ਵੀ ਵੀਰ ਭੈਣ ਪਹਿਲੀ ਵਾਰ ਆਏ ਨੇ, ਹਰ ਰੋਜ਼ ਇਸੇ ਤਰ੍ਹਾਂ ਦੀਆਂ ਘੈਂਟ ਘੈਂਟ ਜ਼ਮੀਨਾਂ ਦੇ ਸੌਦਿਆਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਸਭ ਤੋਂ ਪਹਿਲੀ ਬਾਈ ਜੀ ਜਿਹੜੀ ਟਰਾਲੀ ਤੁਸੀਂ ਦੇਖ ਰਹੇ ਹੋ, ਟਰਾਲਾ ਸੋਲਾਂ ਸੱਤ ਦਾ ਫੁੱਲ ਹੈਵੀ ਘੈਂਟ ਬਣਿਆ ਹੋਇਆ ਜੀ, ਜੰਡੂ ਸਰਹੰਦ ਵਾਲਾਂ ਦਾ ਬਣਿਆ ਹੋਇਆ ਬਾਈ ਜੀ, ਨਾਂ ਲੈਣ ਦੀ ਲੋੜ ਹੀ ਨਹੀਂ ਹਨਾ। ਤੇ ਬਹੁਤ ਘੈਂਟ ਟਰਾਲਾ ਬਾਈ ਤੁਸੀਂ ਦੇਖ ਸਕਦੇ ਹੋ, ਬਿਨਾਂ ਜੈਕ ਤੋਂ ਆ ਬਾਈ, ਮੈਂ ਪਹਿਲਾਂ ਦੱਸ ਦਿਆਂ ਬਿਨਾਂ ਜੈਕ ਤੋਂ ਆ ਜੀ। ਬਿੱਡ ਵਗੈਰਾ ਲੱਗੇ ਹੋਏ ਨੇ, ਸਾਹਮਣੇ ਫੋਟੋਆਂ ਦੇਖ ਰਹੇ ਹੋ ਤੁਸੀਂ, ਬਹੁਤ ਸਾਫ਼ ਪਿਆ ਬਾਈ ਜੀ, ਬਿਲਕੁਲ ਨਵਾਂ ਟਰਾਲਾ ਪਿਆ। ਤੇ ਅਠੱਤੀ ਕੁਇੰਟਲ weight ਆ ਬਾਈ ਜੀ। weight ਦੀ ਗੱਲ ਕਰੀਏ ਤਾਂ ਫੁੱਲ ਹੈਵੀ ਅਠੱਤੀ ਕੁਇੰਟਲ weight ਆ। ਏਰੀਆ ਦੀ ਗੱਲ ਕਰੀਏ ਤਾਂ ਏਰੀਆ ਅਮਲੋਹ ਫਤਿਹਗੜ੍ਹ ਸਾਹਿਬ ਇਹਨਾਂ ਦਾ ਏਰੀਆ। ਰੇਟ ਦੀ ਗੱਲ ਕਰੀਏ ਤਾਂ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਗਈ ਹੈ, ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਬਾਈ ਜੀ, ਤੇ ਬਾਕੀ ਮੌਕੇ ਤੇ ਹੋ ਜੂਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ ਘੈਂਟ ਕੰਡੀਸ਼ਨ, ਸਾਰਾ ਵਧੀਆ ਲੋਹਾ ਵਧੀਆ ਲੱਗਿਆ, ਚਾਦਰਾਂ ਵਧੀਆ, ਫੁੱਲ ਵਧੀਆ ਹੈਵੀ ਟਾਇਰ ਲੱਗੇ ਨੇ ਬਾਈ ਜੀ, ਹਰ ਇੱਕ ਚੀਜ਼ ਘੈਂਟ ਪਾਈ ਗਈ ਹੈ। ਬਾਕੀ ਨੰਬਰ ਦਿੱਤਾ ਗਿਆ ਬਾਈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਟਰਾਲੀਆਂ ਖਰੀਦਣ ਲਈ ਹਨਾ, ਬਾਕੀ ਆਪਣੇ ਚੈਨਲ ਤੇ ਬਣੇ ਰਹੋ। ਆਪਾਂ ਹਰ ਚੀਜ਼ ਦੇ ਵਿੱਚ ਡੀਲ ਕਰਦੇ ਆ ਬਾਈ ਜੀ, ਹਰ ਚੀਜ਼ਾਂ ਤੁਹਾਡੇ ਲਈ ਲੈ ਕੇ ਆਉਂਦੇ ਆ, ਘੈਂਟ ਘੈਂਟ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਆ, ਹਰ ਇੱਕ ਤਰ੍ਹਾਂ ਦੀ ਚੀਜ਼ ਸਾਡੇ ਚੈਨਲ ਤੇ ਮਿਲ ਸਕਦੀ, ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਕਰਦੇ ਆ ਆਪਾਂ ਜ਼ਮੀਨ ਦੀ ਗੱਲ ਬਾਈ ਜੀ। ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸਿਆ ਸੀ ਪੂਰੀ ਘੈਂਟ ਜ਼ਮੀਨ ਲੈ ਕੇ ਆਏ ਆ। ਜ਼ਮੀਨ ਦੀ ਗੱਲ ਕਰੀਏ ਤਾਂ ਬਾਈ ਜੀ ਜਿਹੜੀ ਕੁੱਲ ਜ਼ਮੀਨ ਹੈ ਇੱਕ ਸੌ ਬੱਤੀ ਵਿੱਘੇ ਨੇ, ਯਾਨੀ ਕਿ ਖੁੱਲੀ ਡੁੱਲੀ ਜ਼ਮੀਨ ਹੈ ਬਾਈ, ਕੋਈ ਐ ਨਹੀਂ ਕੋਈ ਚਾਰ ਵਿੱਘੇ ਚਾਰ ਪੰਜ ਵਿੱਘੇ ਨੇ, ਇੱਕ ਸੌ ਬੱਤੀ ਵਿੱਘੇ ਜ਼ਮੀਨ ਆਈ ਹੈ ਬਾਈ ਜੀ ਆਪਣੇ ਕੋਲੇ, ਜਿਹਦੇ ਵਿੱਚੋਂ ਰਾਹ ਪਹੀ ਦਾ ਰੌਲਾ ਬਿਲਕੁਲ ਮੁਕਾਤਾ, ਕਿਉਂਕਿ ਅੱਠ ਵਿੱਘੇ ਰੋਡ ਦਾ ਫਰੰਟ ਮਿਲ ਜੂਗਾ, ਸਾਰਾ ਬਾਣ ਇੱਕ ਸਾਰ ਪੱਧਰ ਬਾਣ ਮਿਲੂਗਾ ਜੀ। ਤੇ ਅੱਠ ਵਿੱਘੇ ਰੋਡ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਯਾਨੀ ਕਿ ਰਾਹ ਪਹੀ ਦਾ ਕੋਈ ਰੌਲਾ ਨਹੀਂ, ਸਿੱਧਾ ਆਪਦੇ ਬਾਣ ਦੇ ਵਿੱਚ ਐਂਟਰ ਹੋ ਜਾਂਦੇ ਹੋ ਤੁਸੀਂ। ਬਾਕੀ ਵੀਡੀਓ ਨਾਲ ਨਾਲ ਚੱਲ ਰਹੀ ਆ ਬਾਈ, ਤੁਸੀਂ ਰੋਡ ਵੀ ਦੇਖ ਸਕਦੇ ਹੋ ਵੀ ਕਿਹੋ ਜਿਹੇ ਰੋਡ ਦੇ ਉੱਪਰ ਇਹ ਬਾਣ ਲੱਗਦਾ, ਫੁੱਲ ਵਧੀਆ ਬਾਣ ਹੈ ਜੀ। ਤੇ ਜਿਹੜਾ ਇਹ ਬਾਈ ਜੀ ਤਹਿਸੀਲ ਕੁਲੈਤ ਤੋਂ ਨੌ ਕਿਲੋਮੀਟਰ ਦੂਰ ਇਹ ਬਾਣ ਪੈ ਜਾਂਦਾ। ਰੇਟ ਤੁਹਾਨੂੰ ਮੈਂ ਦੱਸਿਆ ਸੀ ਬਾਈ ਜੀ, ਬਿਲਕੁਲ ਜਾਇਜ਼ ਜਿਹੇ ਰੇਟ ਦੇ ਉੱਪਰ ਇਹ ਬਾਣ ਵਿਕਾਊ ਆਇਆ ਹੋਇਆ, ਇੱਕ ਲੱਖ ਤੇ ਅੱਸੀ ਹਜ਼ਾਰ ਪਰ ਵਿੱਘੇ ਦੇ ਹਿਸਾਬ ਨਾਲ, ਯਾਨੀ ਕਿ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਦੇਣੀ ਆ। ਬਾਕੀ ਤੁਸੀਂ ਜ਼ਮੀਨ ਬਾਈ ਤੁਹਾਡੇ ਸਾਹਮਣੇ ਆ, ਵੀਡੀਓ ਚੱਲ ਰਹੀ ਆ, ਤੁਸੀਂ ਦੇਖ ਸਕਦੇ ਹੋ। ਰੋਡ ਦਾ ਫਰੰਟ ਬਾਈ ਜੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਹਾਈਵੇ ਦਾ ਫਰੰਟ ਹੈ ਬਾਈ ਜੀ, ਇਹ ਹਾਈਵੇ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਮੇਨ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਈ ਜੀ ਜੈਸਲਮੇਰ ਬੀਕਾਨੇਰ ਤੇ ਜਿਹੜਾ ਹਾਈਵੇ ਆ ਉਹਦਾ ਇਹ ਫਰੰਟ ਹੈ, ਜੈਸਲਮੇਰ ਬੀਕਾਨੇਰ ਹਾਈਵੇ ਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਤੇ ਇਹਨਾਂ ਦਾ ਏਰੀਆ ਜਿਹੜਾ ਕੁਲੈਤ ਬੀਕਾਨੇਰ ਰਾਜਸਥਾਨ ਇਹਨਾਂ ਦਾ ਏਰੀਆ, ਠੀਕ ਹੈ ਜੀ। ਤੇ ਬਾਕੀ ਆ ਦੇਖ ਸਕਦੇ ਹੋ ਬਾਈ ਜੀ ਮਾਹੌਲ ਆਸੇ-ਪਾਸੇ ਦਾ ਬਹੁਤ ਵਧੀਆ, ਜਿੰਨਾ ਬਾਣ ਹੈ ਬਾਈ ਸਾਰਾ ਇੱਕੋ ਹੀ ਟੱਕ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜੂਗਾ, ਇੱਕੋ ਹੀ ਟੱਕ ਮਿਲੂਗਾ, ਵਧੀਆ ਬਾਣ ਹੈ ਜੀ। ਇੱਕ ਸੌ ਬੱਤੀ ਵਿੱਘਿਆਂ ਦਾ ਖੁੱਲਾ ਡੁੱਲਾ ਟੱਕ ਤੁਹਾਡੇ ਲਈ ਲੈ ਕੇ ਆਏ ਆ, ਜਿਹਦੇ ਵਿੱਚੋਂ ਅੱਠ ਵਿੱਘੇ ਰੋਡ ਦਾ ਫਰੰਟ ਮਿਲੂਗਾ। ਰੋਡ ਵੀ ਹੈਗਾ ਬਾਈ ਜੀ ਵੱਡਾ, ਜੈਸਲਮੇਰ ਤੋਂ ਬੀਕਾਨੇਰ ਜਿਹੜਾ ਹਾਈਵੇ ਆ ਉਹਦਾ ਫਰੰਟ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਪਿੰਡ ਤੋਂ ਸਿਰਫ ਦੋ ਕਿਲੋਮੀਟਰ ਦੂਰ ਆ, ਕੋਈ ਐ ਨਹੀਂ ਬਾਈ ਬਰਾਨੇ ਦੇ ਵਿੱਚ ਹੈ ਨਾ, ਪਿੰਡ ਵੀ ਸਿਰਫ ਦੋ ਕਿਲੋਮੀਟਰ ਦੀ ਦੂਰੀ ਤੇ ਆ। ਤਹਿਸੀਲ ਇਹਨਾਂ ਨੂੰ ਕੁਲੈਤ ਪੈ ਜਾਂਦੀ ਹੈ, ਏਰੀਆ ਕੁਲੈਤ ਬੀਕਾਨੇਰ ਰਾਜਸਥਾਨ। ਨੰਬਰ ਬਾਈ ਜੀ ਤੁਹਾਡੇ ਸਕਰੀਨ ਤੇ ਆ, ਬਹੁਤ ਘੈਂਟ ਹੈ ਨਾ ਬਾਕੀ ਸੌਦਾ, ਬਾਕੀ ਤੁਸੀਂ ਆਪਦਾ ਲੈ ਸਕਦੇ ਹੋ ਬਾਈ ਜੀ। ਜ਼ਮੀਨਾਂ ਦੇ ਰੇਟ ਇਨ ਫਿਊਚਰ ਬਹੁਤ ਉੱਤੇ ਜਾਣ ਵਾਲੇ ਆ, ਤਾਂ ਕਰਕੇ ਜਿਹੜੇ ਵੀ ਵੀਰ ਕੋਈ ਇਨਵੈਸਟਿੰਗ ਖਾਤਰ ਦੇਖਣਾ ਚਾਹੁੰਦਾ ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ। ਬਾਕੀ ਨੰਬਰ ਦਿੱਤਾ ਬਾਈ, ਸਾਰੀ ਜਾਣਕਾਰੀ ਲਈ ਇਹਨਾਂ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਾਕੀ ਹੋਰ ਵੀ ਪੰਜਾਬ ਹਰਿਆਣਾ ਦੇ ਵਿੱਚੋਂ ਘੈਂਟ ਘੈਂਟ ਜ਼ਮੀਨਾਂ ਦੇ ਸੌਦੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣੇ ਚੈਨਲ ਉੱਤੇ ਪੰਜਾਬ ਹਰਿਆਣੇ ਦੀਆਂ ਬਹੁਤ ਸੋਹਣੀਆਂ ਸੋਹਣੀਆਂ ਜ਼ਮੀਨਾਂ ਸੱਤ ਲੱਖ ਤੋਂ ਲੈ ਕੇ ਬਾਈ ਜੀ ਚਾਲੀ ਪੰਤਾਲੀ ਲੱਖ ਤੱਕ ਪੂਰੀਆਂ ਟੌਪ ਦੀਆਂ ਜ਼ਮੀਨਾਂ ਪਾ ਰੱਖੀਆਂ ਨੇ। ਉਹ ਸੌਦੇ ਵੀ ਜ਼ਰੂਰ ਦੇਖੋ ਤੁਸੀਂ, ਉਹ ਵੀ ਮਿਸ ਨਾ ਕਰਿਓ, ਘੈਂਟ ਘੈਂਟ ਵੀਡੀਓ ਨੂੰ ਵੀ ਨੇ। ਤੇ ਅਗਲੀ ਵੀਡੀਓ ਬਾਈ ਜੀ ਆਉਣ ਵਾਲੀ ਆ ਬਹੁਤ ਘੈਂਟ, ਤੁਹਾਡੇ ਖੁਦ ਦੇ ਏਰੀਏ ਦੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਬਾਈ ਜੀ, ਪੰਜਾਬ ਦੀ ਵੀਡੀਓ। ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਬਹੁਤ ਘੱਟ ਰੇਟ ਦੇ ਵਿੱਚ ਪੰਜਾਬ ਦਾ ਵਧੀਆ ਵਾਹਣ ਲੈ ਕੇ ਆ ਰਹੇ ਹਾਂ। ਤਾਂ ਅਗਲੀ ਵੀਡੀਓ ਨਾਲ ਬਣੇ ਰਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ। ਜਿਹੜੇ ਵੀ ਭੈਣ ਵੀਰ ਹਨਾ ਆਪਣੇ ਫੇਸਬੁੱਕ ਨਾਲ ਜੁੜੇ ਹੋਏ ਨੇ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ। ਇਦਾਂ ਦੀਆਂ ਘੈਂਟ ਘੈਂਟ ਵੀਡੀਓ ਦੇਖਣ ਲਈ ਹਰ ਰੋਜ਼ ਤੁਹਾਡੇ ਲਈ ਪੂਰੀ ਪ੍ਰੋਪਰ ਘੈਂਟ ਵੀਡੀਓ ਲੈ ਕੇ ਪਹੁੰਚਦੇ ਹਾਂ। ਤਾਂ ਤੁਹਾਨੂੰ ਤੁਸੀਂ ਇੰਨਾ ਚੈਨਲ ਨੂੰ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ ਜੀ, ਤੁਹਾਡਾ ਦਿਲੋਂ ਧੰਨਵਾਦ ਹੈ। ਤੇ ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਨਾਲ। ਦਿਓ ਇਜਾਜ਼ਤ, ਤਦ ਤੱਕ ਲਈ ਰੱਬ ਰਾਖਾ ਜੀ।